ਤਾਰਾਗੜ੍ਹ ਦੇ ਅਧੀਨ ਪੈਂਦੇ ਪਿੰਡ ਸ਼ੇਰਪੁਰ ਗਿੱਦੜਪੁਰ ਦੇ ਲੋਕ ਜਿਹੜੇ ਨੇ ਇਸ ਸਮੇਂ ਤਾਰਾਗੜ੍ਹ ਥਾਣੇ ਪਹੁੰਚੇ ਨੇ ਤੇ ਥਾਣੇ ਦਾ ਘੇਰਾਓ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਸਮੇਂ ਤਸਵੀਰਾਂ ਜਿਹੜੀਆਂ ਹੈ ਤੁਹਾਨੂੰ ਦਿਖਾ ਰਹੇ ਹਾਂ ਤਾਰਾਗੜ੍ਹ ਥਾਣੇ ਤੋਂ, ਜਿੱਥੇ ਕਿ ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਵੱਲੋਂ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਵੀ ਅ, ਜਿਹੜਾ ਇੱਥੇ ਮੌਜੂਦ ਨੇ ਉਹ ਤੇ ਪੰਜਾਬ ਸਰਕਾਰ ਦੇ ਖਿਲਾਫ ਲੋਕਾਂ ਦੇ ਵੱਲੋਂ ਜਿਹੜੀ ਹੈ, ਪਿੰਡ ਵਾਸੀਆਂ ਦੇ ਵੱਲੋਂ ਜਿਹੜੀ ਹੈ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਿਉਂਕਿ ਇੱਥੋਂ ਦੇ ਇੱਕ ਵਿਅਕਤੀ ਤੇ ਜਿਹੜਾ ਹੈ ਝੂਠਾ ਇਲਜ਼ਾਮ ਲਗਾਇਆ ਗਿਆ ਹੈ, ਝੂਠਾ ਪਰਚਾ ਦਾਇਰ ਕਰਕੇ ਇਸ ਅ, ਵਿਅਕਤੀ ਨੂੰ ਜਿਹੜਾ ਥਾਣੇ ਦੇ ਅੰਦਰ ਬੰਦ ਕੀਤਾ ਗਿਆ ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਮੌਜੂਦਾ ਸਰਕਾਰ ਦੇ ਦਬਾਅ ਦੇ ਕਾਰਨ ਇਹ ਪਰਚਾ ਜਿਹੜਾ ਹੈ ਝੂਠਾ ਬਣਾਇਆ ਗਿਆ ਹੈ। ਲੋਕਾਂ ਚੋਂ ਇੱਕ ਗੱਲ ਸੁਣਨ ਨੂੰ ਜਿਹੜੀ ਹੈ ਉਹ ਮਿਲੀ ਹੈ ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਸਾਡੇ ਨਾਲ ਖਾਸ ਗੱਲਬਾਤ ਵੀ ਕੀਤੀ ਹੈ ਤੇ ਦੱਸਿਆ ਕਿ ਕੀ ਮਾਮਲਾ ਹੈ ਪੂਰਾ। ਆਓ ਦੇਖਦੇ ਹਾਂ ਇਹ ਖਬਰ ਤੇ ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਦੇ ਨਾਲ ਕੀ ਮੰਗ ਉਹ ਕਰਦੇ ਨੇ ਤੇ ਕੀ ਹੈ ਪੂਰਾ ਮਾਮਲਾ।
ਸੋ ਵੀ ਲੈ ਕੇ ਆਏ ਮੇਰੇ ਹਸਬੈਂਡ ਨੂੰ, ਇਹ ਸ਼ਾਮ ਨੂੰ ਮਤਲਬ ਕਿ ਭੇਜ ਦਿੱਤਾ ਇਹਨਾਂ ਨੇ। ਅੱਜ ਫੇਰ ਅਸੀਂ ਸੁੱਤੇ ਦੇ ਹੀ ਉੱਠੇ ਤੇ ਇਹਨਾਂ ਨੇ ਗੇਟ ਖੜਕਾਇਆ, ਅਸੀਂ ਗੇਟ ਵੀ ਨਹੀਂ ਖੋਲਿਆ। ਇਹਨਾਂ ਦੇ ਪੁਲਿਸ ਵਾਲੇ ਨੇ ਇੱਕ ਬੰਦੇ ਨੇ ਗੇਟ ਸਾਡਾ ਟੱਪਿਆ ਤੇ ਗੇਟ ਖੋਲ ਕੇ ਤੇ ਅੰਦਰ ਆ ਗਏ ਸਾਡੇ ਤੇ ਜ਼ਬਰਦਸਤੀ ਲੈ ਕੇ ਆ ਗਏ।
ਕਿੰਨੇ ਜਣੇ ਸੀ?
ਹੈਗੇ ਸੀ ਕੋਈ ਸੱਤ ਅੱਠ ਜਣੇ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਲੈ ਕੇ ਇੱਥੇ ਆ ਗਏ।
ਤੁਸੀਂ ਥਾਣੇ ਦਾ ਘਿਰਾਓ ਕੀਤਾ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਆ ਕਿ ਜਿਹੜਾ ਨਜਾਇਜ਼ ਪਰਚਾ ਕੀਤਾ ਦਾ ਤੇ ਉਹ ਕੈਂਸਲ ਕੀਤਾ ਜਾਏ ਤੇ ਨਿਆਂ ਦਿੱਤਾ ਜਾਏ।
ਗੱਲਬਾਤ ਹੈ ਕਿ ਇਹਨਾਂ ਦਾ ਘਰ ਸਾਡੀ ਹਵੇਲੀ ਦੇ ਨਾਲ ਹੈਗਾ। ਸੱਤ ਮਾਰਚ ਨੂੰ ਇਹਨਾਂ ਦੀ ਮੈਰਿਜ ਐਨੀਵਰਸਰੀ ਸੀ। ਆਪ ਇਹਨਾਂ ਨੇ ਇਨਵਾਈਟ ਕਰ ਲਿਆ ਸਾਨੂੰ ਵੀ ਸਾਡੇ ਘਰ ਹੀ ਆਇਓ, ਮੈਰਿਜ ਐਨੀਵਰਸਰੀ ਆ। ਤਾਂ ਅਸੀਂ ਜਨਾਨੀਆਂ ਨੇ ਕਿੱਥੇ ਜਾਣਾ ਸੀ? ਮੁੰਡਾ ਹਵੇਲੀ ਗੱਡੀਆਂ ਲਾ ਕੇ ਘਰ ਆਉਣ ਲੱਗਾ। ਉੱਥੇ ਇਹਨਾਂ ਨੇ ਕਿਹਾ ਵੀ ਇਹ ਕਹਿਣ ਲੱਗਾ ਵੀ ਬੜਾ ਕੀ ਪ੍ਰੋਗਰਾਮ ਆ ਤੁਹਾਡੇ ਘਰ? ਤੇ ਕਹਿਣ ਲੱਗੀ ਕਿ ਮੇਰੀ ਮੈਰਿਜ ਐਨੀਵਰਸਰੀ ਆ। ਇਹ ਕਹਿੰਦਾ ਪਾਰਟੀ ਸ਼ਾਰਟੀ, ਕਹਿੰਦੀ ਅੱਲਾ ਬੋਤਲ ਤੂੰ ਵੀ ਪੀ ਲੈ। ਤੂੰ ਤਾਂ ਪੀਂਦਾ ਨਹੀਂ ਵਿਚਾਰਾ, ਉਹਨੇ ਤਾਂ ਕਈ ਚਿਰ ਹੋ ਗਿਆ ਸ਼ਰਾਬ ਛੱਡੇ ਦੇ। ਉਹਨੇ ਉਹ ਬੋਤਲ ਜਦੋਂ ਖੋਲੀ, ਆਪਾਂ ਖੁਦ ਹੀ ਖੋਲ ਗਿਆ ਤੇ ਸਰਪੰਚ ਸਾਹਿਬ ਕੋਲ ਕਹਿੰਦਾ ਕਿੱਧਰ? ਕਹਿੰਦਾ ਉਹਦੇ ਕਿਰਨ ਘਰ ਗੇਟ ਕੋ ਕੋਟ ਲੱਗਾ, ਮੈਂ ਆਪ ਵੀ ਉੱਥੇ ਚੱਲਿਆ। ਜਦੋਂ ਇਹਨਾਂ ਨੇ ਅੰਦਰੋਂ ਗੇਟ ਬੰਦ ਕਰ ਲਿਆ ਤੇ ਉਹਨੇ ਕਿਹਾ ਵੀ ਮੈਨੂੰ ਆਉਣ ਤੇ ਦਿਓ ਅੰਦਰ, ਤੇ ਉੱਥੇ ਬਸ ਇਹਨਾਂ ਨੇ ਵਾਧਾ ਕਰ ਲਿਆ। ਆਪ ਹੀ ਰੰਬ ਦੀ ਸ਼ਰਾਬ ਦੀਆਂ ਬੋਤਲਾਂ ਚਾਰ, ਇਹ ਸਾਡੇ ਪਿੰਡ ਵਾਲਾ ਸ਼ਕਤੀ ਪਾਲਾ ਨਾ, ਉਹ ਵੀ ਉਹਨੇ ਵੀ ਇਹਦੇ ਕੋਲ ਸ਼ਰਾਬ ਦੀਆਂ ਬੋਤਲਾਂ ਚਾਰ ਚਾਰ ਸੌ ਰੁਪਏ ਵਿੱਚ ਲੈਂਦਾ। ਮੈਂ ਵੀ ਲਿਆਉਂਦੀ ਹਾਂ, ਮੇਰੇ ਘਰ ਹਜੇ ਵੀ ਰੰਬ ਦੀਆਂ ਦੋ ਬੋਤਲਾਂ ਪਈਆਂ, ਇਹਨੂੰ ਮੈਂ ਵੀ ਇਹਦੇ ਕੋਲ ਲਿਆਉਂਦੀ ਹਾਂ ਚਾਰ ਸੌ ਦੀ ਬੋਤਲ। ਮੇਰਾ ਘਰ ਵਾਲਾ ਵੀ ਸ਼ਰਾਬ ਪੀਂਦਾ, ਇਹ ਸ਼ਰਾਬ ਵੇਚਦਾ ਮੁੰਡਾ ਪਿੰਡ ਫੌਜੀ।
ਜਿਨ੍ਹਾਂ ਨੂੰ ਆਰੋਪ ਲਗਾਏ ਗਏ ਨੇ?
ਅੱਜ ਜਿਨ੍ਹਾਂ ਨੇ ਜਿਨ੍ਹਾਂ ਨੇ ਸਾਡੇ ਤੇ ਆਰੋਪ ਲਗਾਏ ਆ।
ਹੁਣ ਕੀ ਹੋਇਆ, ਤੁਸੀਂ ਥਾਣੇ ਦਾ ਘਿਰਾਓ ਕੀਤਾ, ਕੀ ਗੱਲਬਾਤ?
ਥਾਣੇ ਦਾ ਘਿਰਾਓ, ਸਾਡੇ ਮੁੰਡੇ ਨੂੰ ਨਜਾਇਜ਼ ਪਰਚਾ ਬਣਾਇਆ ਇਹਨਾਂ ਨੇ, ਪੁਲਿਸ ਵਾਲਿਆਂ ਨੇ।
ਪਰਸੋਂ ਵੀ ਬੁਲਾਇਆ।
ਸਾਡੀ ਹਵੇਲੀ ਅਸੀਂ ਬਾਰ ਬਾਰ, ਮੰਨ ਲਓ ਅਸੀਂ ਹਵੇਲੀ ਦਸ ਵਜੇ ਜਾਈਏ, ਗਿਆਰਾਂ ਵਜੇ ਜਾਈਏ, ਜੋ ਮਰਜ਼ੀ ਕਰੀਏ, ਇਹਨਾਂ ਦਾ ਕੀ ਮਤਲਬ ਆ ਸਾਡਾ ਤੇ ਲਾਹਣ ਸਲਾਣ ਦਾ? ਇਹ ਆਪਣੇ ਘਰੇ ਆ, ਅਸੀਂ ਆਪਣੀ ਹਵੇਲੀ ਜਾਂਦੇ ਆ।
ਕੀ ਮੰਗ ਕਰਦੇ?
ਅਸੀਂ ਇਹ ਮੰਗ ਕਰਦੇ ਵੀ ਸਾਡਾ ਪਰਚਾ ਕੈਂਸਲ ਕੀਤਾ ਜਾਏ, ਨਜਾਇਜ਼ ਪਰਚਾ ਕੀਤਾ ਸਾਡੇ ਤੇ, ਨਜਾਇਜ਼ ਹੀ ਆਰੋਪ ਲਾਇਆ ਇਹਨਾਂ ਨੇ ਸਾਡੇ, ਕਿਉਂਕਿ ਇਹ ਵੋਟਾਂ ਵਿੱਚ ਹਾਰ ਗਏ ਆ, ਉਹੀ ਰੰਜਿਸ਼ ਸਾਡੇ ਨਾਲ ਲੈ ਰਹੇ ਆ ਸਾਡੇ ਨਾਲ।
ਅੱਜ ਤੁਸੀਂ ਤਾਰਾਗੜ੍ਹ ਥਾਣੇ ਦਾ ਘਿਰਾਓ ਕੀਤਾ, ਕਿਉਂ ਕੀਤਾ ਗਿਆ?
ਦੇਖੋ ਜੀ, ਥਾਣੇ ਦਾ ਘਿਰਾਵ ਰੀਜ਼ਨ ਹੈ, ਪਰਸੋਂ ਆਪਾਂ ਮੀਟਿੰਗ ਰੱਖੀ ਦੀ ਸੀ ਪਿੰਡਾਂ ਪਿੰਡਾਂ 'ਚ। ਪਹਿਲੇ ਪਿੰਡ ਅਸੀਂ ਗਿਆ ਠਾਕਰਪੁਰ, ਦੂਸਰੀ ਮੀਟਿੰਗ ਸੀ ਸਾਡੀ ਅ, ਰਿਸ਼ਪਾਲਮਾ, ਤੀਸਰੀ ਮੀਟਿੰਗ ਸੀ ਸਾਡੀ ਗਿੱਦੜਪੁਰ ਸ਼ੇਰਪੁਰ। ਉਹਨਾਂ ਮੁੰਡਿਆਂ ਨੇ ਟੈਂਟ ਲਗਾਇਆ ਦਾ ਸੀ ਗਿੱਦੜਪੁਰ ਸ਼ੇਰਪੁਰ ਵਾਲਿਆਂ, ਸਰਪੰਚ ਵੀ ਵਿੱਚ ਸੀ ਆਪਣਾ ਮੌਕੇ ਦਾ ਸਰਪੰਚ, ਔਰ ਸਾਡੇ ਪੁਰਾਣੇ ਸੈਕਟਰੀ ਨੇ ਆਪਣੇ ਅ, ਉਹਨਾਂ ਦੇ ਘਰ ਸੀ ਮੀਟਿੰਗ। ਉਹਨਾਂ ਦਾ ਬੇਟਾ ਸੀ ਅਰੁਣ ਸੈਣੀ ਹੈ ਮੇਰੇ ਖਿਆਲ ਉਹਦਾ ਮੁੰਡੇ ਦਾ ਨਾਮ, ਉਹ ਟੈਂਟ ਟੁੰਟ ਉਹਨੇ ਲਗਾਏ ਦੇ ਸੀ। ਇਹਨਾਂ ਨੂੰ ਪਤਾ ਲੱਗਾ ਲਾਲ ਚੰਦ ਨੂੰ, ਇਹਨੇ ਪੁਲਿਸ ਨੂੰ ਦਬਾਅ ਪਾ ਕੇ ਉਹਨਾਂ ਦਾ ਬੰਦਾ ਚੁੱਕ ਲਿਆ। ਸਾਰੀ ਦਿਨ ਉਹਨੂੰ ਬਿਠਾ ਰੱਖਿਆ ਥਾਣੇ। ਅਸੀਂ ਵੀ ਉਹਨੂੰ ਕਿਹਾ ਵੀ ਯਾਰ ਜੋ ਪਰਚਾ ਦੇਣਾ ਦੇ ਦੇ, ਤਾਂ ਆਪਾਂ ਕੋਰਟ ਚੋਂ ਛੁਡਾ ਦਿੰਦੇ ਹਾਂ ਉਹਨੂੰ। ਉਹ ਕਹਿੰਦੇ ਤੁਸੀਂ ਸ਼ਾਮ ਤੱਕ ਸਾਢੇ ਛੇ ਵਜੇ ਤੱਕ ਇੰਤਜ਼ਾਰ ਕਰੋ, ਅਸੀਂ ਛੱਡ ਦਿਆਂਗੇ। ਸਾਢੇ ਛੇ ਵਜੇ ਛੱਡਤਾ ਉਹਨਾਂ। ਉਹਦੇ ਤੋਂ ਬਾਅਦ ਅੱਜ ਸਵੇਰੇ ਤੜਕੇ ਪੁਲਿਸ ਪਈ, ਪੰਦਰਾਂ ਵੀਹ ਬੰਦੇ ਪਏ, ਗੇਟ ਟੱਪ ਕੇ ਉਹਨਾਂ ਦੇ ਅੰਦਰ ਜਾ ਕੇ ਉਹਨੂੰ ਚੁੱਕ ਲਿਆਂਦਾ। ਔਰ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਉਹਨਾਂ ਚਾਰ ਸੌ ਬਵੰਜਾ ਤੇ ਤਿੰਨ ਸੌ ਚੁਰੰਜਾ ਉਹਦੇ 'ਤੇ ਲਾਤੇ। ਉਸ ਸੰਬੰਧ ਦੇ ਵਿੱਚ ਅਸੀਂ ਥਾਣੇ ਗਏ ਹਾਂ। ਥਾਣੇ ਗੱਲ ਹੋਈ ਹੈ। ਮੈਂ ਕਿਹਾ ਵੀ ਯਾਰ ਤੁਸੀਂ ਜਦੋਂ ਪਰਚਾ ਪਾਤਾ, ਜਿਹੜਾ ਇਹਨੇ ਗੁਨਾਹ ਕੀਤਾ, ਆਪਾਂ ਕੋਰਟ 'ਚ ਛੁਡਾ ਲੈਂਦੇ ਹਾਂ ਉਹਨੂੰ। ਮੈਂ ਤੇ ਇੱਥੋਂ ਤੱਕ ਥਾਣੇਦਾਰ ਨੂੰ ਕਿਹਾ ਭਈ ਇਕੱਤੀ ਦਸੰਬਰ ਨੂੰ ਇੱਕ ਅਸੀਂ ਧਰਨਾ ਦਿੱਤਾ ਸੀ ਰੋਡ ਦੇ ਉੱਤੇ, ਉਹ ਰੂਪ ਸਿੰਘ ਵਾਲਾ ਕੇਸ ਸੀ, ਉਹਦਾ ਪਰਚਾ ਨਹੀਂ ਰਜਿਸਟਰ ਕਰਨ ਦੇ ਜਦ ਕਿ ਉਹਦੀਆਂ ਲੱਤਾਂ ਵੱਢ ਦਿੱਤੀਆਂ। ਉਹਦੇ ਸੰਬੰਧ 'ਚ ਮੈਂ ਵੀ ਉੱਥੇ ਰੋਡ 'ਤੇ ਧਰਨਾ ਲਾਇਆ। ਸਾਡੇ ਚੌਦਾਂ ਬੰਦਿਆਂ 'ਤੇ ਉਹਨਾਂ ਪਰਚੇ ਪਾਏ, ਜਿਹਦੇ ਵਿੱਚ ਪੰਦਰਵਾਂ ਮੈਂ ਸੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।